ਕਿਸਾਨੀ ਸੰਘਰਸ਼ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਪਰਿਵਾਰਾਂ ਦੇ ਪਰਿਵਾਰ ਇਸ ਅੰਦੋਲਨ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਹਾਲਾਂਕਿ ਬਹੁਤ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੂੰ ਤਲਬ ਹੈ ਕਿ ਉਹ ਇਸ ਸੰਘਰਸ਼ ਦੇ ਵਿੱਚ ਪਹੁੰਚਣ। ਸੋ ਅਜਿਹਾ ਹੀ ਇੱਕ ਪਰਿਵਾਰ ਪੰਜਾਬ ਦੇ mukerian ਤੋਂ ਪਹੁੰਚਿਆ ਹੈ, ਜਿਨ੍ਹਾਂ ਨੇ ਇਸ ਅੰਦੋਲਨ ਦੇ ਵਿੱਚ ਕੱਲ੍ਹ ਹੀ ਸ਼ਮੂਲੀਅਤ ਕੀਤੀ ਹੈ। ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਵੱਡੀ ਗੱਲ ਹੈ ਕਿ ਇਸ ਪਰਿਵਾਰ ਦੇ ਵੱਲੋਂ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਇਸ ਸੰਘਰਸ਼ ਦਾ ਹਿੱਸਾ ਬਣਾਇਆ ਗਿਆ ਹੈ। ਦਰਅਸਲ ਇਹਨਾਂ ਦੇ ਬੱਚੇ ਨੇ ਜੋ ਕਰੀਬ ਇੱਕ ਤੋਂ ਡੇਢ ਸਾਲ ਦੀ ਉਮਰ ਹੈ, ਠੰਡ ਵੀ ਕਾਫੀ ਹੈ, ਪਰ ਇਹਨਾਂ ਦੇ ਵੱਲੋਂ ਇਹਨਾਂ ਬੱਚਿਆਂ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਆਖਿਰ ਜੋ ਸਾਡੀ ਕੌਮ ਹੈ ਉਹ ਕਿਸ ਤਰ੍ਹਾਂ ਇਹਨਾਂ ਹੱਕਾਂ ਦੇ ਲਈ ਲੜ ਰਹੀ ਹੈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਹਾਂਜੀ, ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਆਏ ਹੋ?
ਸਾਨੂੰ ਦੋ ਦਿਨ ਹੋ ਗਏ। ਹਾਂਜੀ।
ਇੱਧਰ ਹੁਣ ਤੁਸੀਂ ਪਹੁੰਚ ਚੁੱਕੇ ਹੋ, ਪਰ ਜਿਸ ਵੇਲੇ ਘਰ ਬੈਠੇ ਸੀ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਫੋਟੋਆਂ, ਤਸਵੀਰਾਂ ਤੁਸੀਂ ਘਰ ਵੇਖ ਰਹੇ ਹੋਵੋਗੇ, ਕਿੰਨਾ ਕੁ ਫਰਕ ਹੈ ਉਹ ਜੋ ਸੋਸ਼ਲ ਮੀਡੀਆ ਤੇ ਤੁਸੀਂ ਵੇਖ ਰਹੇ ਸੀ ਤੇ ਜਦੋਂ ਇੱਥੇ ਮੌਕੇ ਤੇ ਮੌਜੂਦ ਆ, ਕਿਸ ਤਰ੍ਹਾਂ ਦਾ ਅਨੁਭਵ ਕਰ ਰਹੇ ਹੋ?
ਇੱਥੇ ਬਹੁਤ ਸ਼ਾਂਤੀਪੂਰਵ ਅੰਦੋਲਨ ਚੱਲਦਾ ਪਿਆ ਹੈ। ਬਹੁਤ ਇੱਥੇ ਵਧੀਆ ਢੰਗ ਨਾਲ ਸਭ ਇੱਕ ਦੂਸਰੇ ਨਾਲ ਡੀਲ ਕਰਦੇ ਆ। ਹਾਂਜੀ।
ਜਿਸ ਵੇਲੇ ਤੁਸੀਂ ਘਰ 'ਚ ਮੌਜੂਦ ਸੀਗੇ, ਕਿਉਂਕਿ ਬਹੁਤ ਦਰਦਨਾਕ ਤਸਵੀਰਾਂ ਵੀ ਨਿਕਲ ਕੇ ਆ ਰਹੀਆਂ ਨੇ, ਸਾਡੇ ਬਜ਼ੁਰਗ ਸੜਕਾਂ ਤੇ ਰੋਲ ਰਹੇ ਨੇ, ਠੰਡ ਬਹੁਤ ਨੇ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਸੀ ਉਹਨਾਂ ਤਸਵੀਰਾਂ ਨੂੰ ਵੇਖ ਕੇ, ਜਜ਼ਬਾਤ ਕਿਸ ਤਰ੍ਹਾਂ ਦੇ?
ਲਾਈਕ ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਮਤਲਬ ਆਪਣੇ ਹੱਕਾਂ ਲਈ, ਜਦ ਕਿ ਇਹ ਕਿਸ- ਅਹ kisan andolan ਜੋ ਚੱਲ ਰਿਹਾ ਹੈ, ਕਿਸਾਨ ਦੇ ਇੱਕ ਆਮ ਆਦਮੀ ਦੇ ਹੱਕਾਂ ਦੀ ਗੱਲ ਹੋ ਰਹੀ ਹੈ, ਬਟ ਉਹ ਹੱਕਾਂ ਨੂੰ ਲੈਣ ਲਈ ਵੀ ਸਾਨੂੰ ਕਿੰਨਾ ਜੂਝਣਾ ਪੈ ਰਿਹਾ ਹੈ। ਮੌਜੂਦਾ ਸਰਕਾਰ ਜਿਹੜੀ ਹੈ ਉਹ ਬਿਲਕੁਲ ਹੈਲਪ ਨਹੀਂ ਕਰ ਰਹੀ ਹੈਗੀ ਹੈ ਇਸ ਗੱਲ ਤੇ, ਜਦਕਿ ਉਹਨਾਂ ਨੂੰ ਕਿਸਾਨਾਂ ਦੇ ਨਾਲ ਰਹਿਣਾ ਚਾਹੀਦਾ ਆ। ਜੇ ਅਸੀਂ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਆ ਤਾਂ ਉਹਦਾ ਮਤਲਬ ਹੈ ਕਿ ਲੋਕਾਂ ਦੇ ਵਾਸਤੇ ਅਸੀਂ ਅਸੀਂ ਉਹਨਾਂ ਨੂੰ ਚੁਣਿਆ ਹੈ, ਪਰ ਅੱਜ ਉਹ ਸਾਡੇ ਚੁਣੇ ਹੋਏ ਚੁਣਿੰਦਾ ਬੰਦੇ ਹੀ ਸਾਨੂੰ ਇੰਨਾ ਖਰਾਬ ਕਰ ਰਹੇ। ਕਿੰਨੇ ਸਾਡੇ ਬਜ਼ੁਰਗ ਮਾਪਿਓ ਜਿਹੜੇ ਹੈਗੇ ਆ ਉਹ ਸ਼ਹੀਦ ਹੋ ਰਹੇ ਆ ਰੋਜ਼ ਦੇ ਰੋਜ਼। ਇੰਨੀ ਠੰਡ ਪੈ ਰਹੀ ਹੈ ਇੰਨੇ ਬੱਚਿਆਂ ਦੇ ਨਾਲ। ਅਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਹਾਂ ਕਿ ਅਸੀਂ ਦਿਖਾ ਸਕੀਏ ਆਪਣੇ ਬੱਚਿਆਂ ਨੂੰ ਕਿ ਜੋ ਸਾਨੂੰ ਇਹ ਕੌਮ ਹੈ, ਇਹ ਸਾਨੂੰ ਇੱਦਾਂ ਹੀ ਸਾਨੂੰ ਸਰਦਾਰੀਆਂ ਨਹੀਂ ਮਿਲ ਗਈਆਂ, ਅਸੀਂ ਉਹਨਾਂ ਲਈ ਕਿੰਨੇ ਸੰਘਰਸ਼ ਕੀਤੇ ਆ। ਅਸੀਂ ਆਪਣੇ ਬੱਚਿਆਂ ਨੂੰ ਅੱਗੇ ਫਿਊਚਰ 'ਚ ਇੱਕ ਮਿਸਾਲ ਕਾਇਮ ਕਰ ਸਕੀਏ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੇ ਜੋ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਦੇ ਚਾਰ ਸਾਹਿਬਜ਼ਾਦੇ ਜੇ ਉਹ ਸ਼ਹੀਦ ਹੋਏ ਸੀ, ਸਾਨੂੰ ਸਰਦਾਰੀਆਂ ਮਿਲੀਆਂ ਸੀ। ਤੇ ਅੱਜ ਸਾਡੇ ਲਈ ਇਹ ਅੰਦੋਲਨ ਵੀ ਹੈ ਕਿ ਅਸੀਂ ਜੇ ਤਿੰਨ ਕਾਨੂੰਨ ਜਿੱਤ ਕੇ ਜਾਵਾਂਗੇ ਤੇ ਉਹਦੇ ਲਈ ਵੀ ਅਸੀਂ ਕਿੰਨਾ ਸੰਘਰਸ਼ ਕੀਤਾ ਹੈ। ਇਸ ਲਈ ਅਸੀਂ ਇਸ ਸੰਘਰਸ਼ ਦਾ ਪਾਰਟ ਬਣਨ ਲਈ ਆਏ ਹਾਂ।
ਜੀ, ਛੋਟੇ ਬੱਚੇ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪੁੱਤਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਇਸ਼ਪ੍ਰੀਤ ਕੌਰ।
ਇਸ਼ਪ੍ਰੀਤ, ਜਿਸ ਜਗ੍ਹਾ ਤੇ ਤੁਸੀਂ ਆਏ ਆ ਇੱਕ ਸੰਘਰਸ਼ ਹੈ, ਹਨਾ, ਬਹੁਤ ਠੰਡ ਹੈ, ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
बहुत अच्छा लग रहा है।
ਅੱਛਾ, ਪਤਾ ਹੈ ਮੰਮੀ ਪਾਪਾ ਦੇ ਨਾਲ, ਮੰਮੀ ਪਾਪਾ ਕਿਉਂ ਲੈ ਕੇ ਆਏ ਨੇ ਤੁਹਾਨੂੰ ਇੱਥੇ?
हमें दिखाने के लेके आई हैं।
ਹਾਂਜੀ, ਸਤਿ ਸ਼੍ਰੀ ਅਕਾਲ ਪੁੱਤਰ ਜੀ।
I think है।
ਅੱਛਾ, ਤੇ ਤੁਸੀਂ ਇੱਥੇ ਕੀ ਲੈ ਕੇ ਆਏ ਹੋ ਨਾਲ? ਮੈਂ ਸੁਣਿਆ ਤੁਸੀਂ ਕੁਛ ਨਾਲ ਲੈ ਕੇ ਆਏ ਹੋ। ਦਿਖਾਓ, ਦਿਖਾਓ ਕੀ ਲੈ ਕੇ ਆਏ ਹੋ।
ਕਿਸਾਨ ਏਕਤਾ ਵਾਲਾ ਨਾਰਾ ਲਾ ਦੇ।
ਲਗਾਓ, ਲਗਾਓ।
ਅੱਛਾ, ਇਹ ਸ੍ਰੀ ਸਾਹਿਬ ਹੈ, ਕਿਰਪਾਨ ਹੈ, ਇਹ ਕਿਉਂ ਲਿਆਂਦੀ ਹੈ ਨਾਲ?
ਵੱਧਦਾ ਗਲਾ ਵਧਣਿਆ।
ਆਹ ਮੋਦੀ ਦਾ ਗਲਾ ਵੱਢਣਾ ਹੈ। ਅੱਛਾ, ਇਹ ਇਹ ਕਿੱਥੋਂ ਜੋਸ਼ ਕਿੱਥੋਂ ਆਇਆ? ਕਿੰਨੇ ਕਿੰਨੇ ਸਿਖਾਇਆ ਹੈ?
ਕਿ ਮੈਂ ਵੀਡੀਓ ਦੇਖੀਆਂ ਸਾਹਿਬਜ਼ਾਦਿਆਂ ਦੀਆਂ।
ਗੁੜੀਆਂ ਦੇਖੀਆਂ ਸਾਹਿਬਜ਼ਾਦਿਆਂ ਦੀਆਂ।
ਅੱਛਾ, ਸਾਹਿਬਜ਼ਾਦਿਆਂ ਤੋਂ ਸਿੱਖਿਆ ਹੈ। ਸੋ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਦੇ ਵਿੱਚ ਕਿੰਨਾ ਜੋਸ਼ ਹੈ। ਅ, ਬੱਚਿਆਂ ਨੂੰ ਪਤਾ ਹੈ ਕਿ ਉਹਨਾਂ ਨੇ ਜੋ ਸਿੱਖਿਆ ਹੈ ਬੱਚਿਆਂ ਨੇ ਆਪਣੇ ਪਰਿਵਾਰਾਂ ਤੋਂ ਕਿ ਕਿਸ ਤਰ੍ਹਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ ਸਨ।
ਕਿਰਪਾਨ ਘਰੋਂ ਲੈ ਕੇ ਆਇਆ।
ਸਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਰਿਵਾਰ ਸਮੇਤ ਆਇਓ, ਛੋਟੇ ਛੋਟੇ ਬੱਚੇ ਤੁਸੀਂ ਨਾਲ ਲੈ ਕੇ ਆਇਓ। ਅਸੀਂ ਬੱਚੇ ਦੀ ਗੱਲਬਾਤ ਵੀ ਸੁਣੀ ਹੈ, ਪਤਾ ਚੱਲਦਾ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਅ, ਸਿਖਾਇਆ ਹੋਇਆ ਹੈ, ਬਹੁਤ ਵਧੀਆ ਸੰਸਕਾਰ ਤੁਸੀਂ ਦਿੱਤੇ ਹੋਏ ਨੇ। ਸੰਘਰਸ਼ ਦੇ ਵਿੱਚ ਸ਼ਾਮਿਲ ਹੋਏ ਹੋ, ਕੀ ਅਨੁਭਵ ਕਰ ਰਹੇ ਹੋ ਇੱਥੇ ਆ ਕੇ?
ਇੱਥੇ ਅਸੀਂ ਇਦਾਂ ਦਾ ਅਨੁਭਵ ਕਰਦੇ ਹਾਂ ਕਿ ਜਿਵੇਂ ਕਿ ਇੱਥੇ ਇੱਕ ਪੰਜਾਬ ਹੋਰ ਵਸ ਗਿਆ ਆਣ ਕੇ। ਹਾਂਜੀ, ਮੈਂ ਆਪਣੀ ਬੇਟੀ ਨੂੰ ਇੱਥੇ ਲੈ ਕੇ ਆਇਆ, ਉਹ ਡਾਕਟਰ ਆ, ਉਹ ਕੈਂਪ ਲੱਗਾ, ਉਹਨੂੰ ਉਹਨਾਂ ਨੂੰ ਬਹੁਤੇ ਵਾਰ ਕਰਕੇ ਇੱਥੇ ਲਿਆਇਆ ਵੀ ਜੋ ਸਾਡੇ ਅ, ਬਜ਼ੁਰਗ ਹੈ ਜਾਂ ਕਿਸੇ ਨੂੰ ਕੋਈ ਸੱਟ ਪੇਟ ਲੱਗੀ ਆ ਜਾਂ ਕਿਸੇ ਨੂੰ ਦਵਾਈ ਦੀ ਲੋੜ ਆ, ਅਸੀਂ ਕੁਛ ਨਾ ਕੁਛ ਆਪਣੀ ਸੇਵਾ ਪਾ ਸਕੀਏ।
ਜੀ, ਸਾਡੇ ਬਜ਼ੁਰਗ ਅੱਜ ਸੜਕਾਂ ਤੇ ਰੁਲ ਰਹੇ ਨੇ। ਤਸਵੀਰਾਂ ਅਸੀਂ ਅਕਸਰ ਹੀ ਵੇਖਦੇ ਹਾਂ। ਜਿਸ ਵੇਲੇ ਅਜਿਹੀਆਂ ਤਸਵੀਰਾਂ ਵੇਖਦੇ ਸੀ ਸੋਸ਼ਲ ਮੀਡੀਆ ਤੇ, ਕਿਸ ਤਰ੍ਹਾਂ ਦਾ ਫੀਲ ਹੁੰਦਾ ਸੀ?
ਹਾਂਜੀ ਹਾਂਜੀ।
ਅੱਜ ਜਦੋਂ ਤੁਸੀਂ ਪਹੁੰਚ ਗਏ ਆ, ਹੋ ਸਕਦਾ ਤੁਸੀਂ ਕਈ ਬਜ਼ੁਰਗਾਂ ਨੂੰ ਮਿਲੇ ਵੀ ਹੋਵੋਗੇ, ਜੋ ਗੱਲਬਾਤ ਕਰਦੇ ਆ ਤਾਂ ਬਜ਼ੁਰਗ ਬਹੁਤ ਭਾਵੁਕ ਹੋ ਜਾਂਦੇ ਨੇ। ਕਿੱਦਾਂ ਦਾ ਲੱਗਦਾ ਉਹਨਾਂ ਨਾਲ ਗੱਲਬਾਤ?
ਸਾਡੇ ਜਿਹੜੇ ਬਜ਼ੁਰਗ ਆ ਨਾ ਜੀ, ਉਹ ਤੇ ਇੰਨੇ ਕੁ ਉਹਨਾਂ 'ਚ ਹੱਠ ਹੈਗਾ ਕਿ ਉਹ ਤੇ ਡੋਲ ਹੀ ਨਹੀਂ ਸਕਦੇ, ਕਿਉਂਕਿ ਜੇ ਉਹ ਡੋਲ ਗਏ ਤੇ ਫਿਰ ਜਿਹੜੀ ਜੰਗ ਜਾਂ ਜੁਗਤਾ ਉਹ ਤੋਂ ਡੋਲ ਜੂਗਾ ਫਿਰ। ਇਸ ਕਰਕੇ ਉਹਨਾਂ ਦਾ ਸਾਡੇ ਤੇ ਬਹੁਤ ਯੋਗਦਾਨ ਆ।
ਸੋ ਇਹ ਇੱਕ ਪਰਿਵਾਰ ਹੈ ਜੋ mukerian ਤੋਂ ਪੁੱਜਾ ਹੋਇਆ ਹੈ। ਨਾਲ ਛੋਟੇ ਛੋਟੇ ਬੱਚੇ ਇਹਨਾਂ ਨੇ ਲੈ ਕੇ ਆਉਂਦੇ ਨੇ ਤਾਂ ਜੋ ਇਹ ਦਿਖਾ ਸਕਣ ਕਿ ਇਸ ਕੌਮ ਨੇ ਆਪਣੇ ਹੱਕਾਂ ਦੇ ਲਈ ਕਿੰਨੇ ਸੰਘਰਸ਼ ਕੀਤੇ ਨੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਗੁਰਪ੍ਰੀਤ ਕੌਰ, on air.